ਉਹ ਮਹਾਤਮਾ ਜੀ ਬਣੇ ਸੀ ਔਰ ਉਹਨਾਂ ਨੇ ਉੱਥੇ ਪਤਾ ਨਹੀਂ ਸੀ ਉਹਨੂੰ ਨੇਮ ਦਾ, ਲੇਕਿਨ ਮਹਾਰਾਜ ਜੀ ਨੇ ਨਿਯਮ ਇਸ ਤਰ੍ਹਾਂ ਦਾ ਬਣਾਇਆ ਸੀ, ਕੋਈ ਵੀ ਬਾਰੀ ਦੀ ਰੋਟੀ ਆਂਦੀ ਤਾਂ ਉਹ ਸਾਰੇ ਜਿਹੜੇ ਜਿੱਦਾਂ ਜਿੱਦਾਂ ਆਂਦੀਆਂ ਉਦਾਂ ਹੀ ਉਸਦੇ ਉੱਪਰ ਰੱਖੀ ਜਾਣੀਆਂ। ਮੱਕੀ ਦੀ ਆਈ ਮੱਕੀ ਦੀ ਰੱਖ ਦੇਈ, ਬਾਜਰੇ ਦੀ ਆਈ ਬਾਜਰੇ ਦੀ ਰੱਖ ਦਿੱਤੀ, ਉਹਦੇ ਉੱਪਰ ਕਣਕ ਦੀ ਆਈ ਕਣਕ ਦੀ ਰੱਖ ਦਿੱਤੀ। ਔਰ ਮਹਾਰਾਜ ਜੀ ਦਾ ਕਹਿਣਾ ਸੀ ਜੋ ਕੋਈ ਆਏ ਉਹਨੂੰ ਜਿਹਦੀ ਨੰਬਰ ਆ ਗਿਆ ਉਹੀ ਰੋਟੀ ਦੇ ਦਿਆ ਕਰੋ ਭਾਈ। ਭਾਈ ਕਈ ਚਟੋਰੂ ਹੁੰਦੇ, ਨਹੀਂ ਨਹੀਂ ਮੈਨੂੰ ਮੱਕੀ ਦੀ ਨਹੀਂ ਚਾਹੀਦੀ, ਕਣਕ ਦੀ ਦੇ, ਮੈਨੂੰ ਕਣਕ ਦੀ ਨਹੀਂ ਚਾਹੀਦੀ, ਬਾਜਰੇ ਦੀ ਦੇ। ਉਹ ਸੰਤ ਜੀ ਪਹਿਲੀ ਵਾਰ ਆਏ, ਆ ਕਰਕੇ ਉਹਨਾਂ ਨੇ ਭੰਡਾਰ ਜਦੋਂ ਘੰਟੀ ਵੱਜੀ ਤਾਂ ਰੋਟੀ ਖਾਣ ਲਈ ਬੈਠ ਗਏ। ਤਾਂ ਪੰਗਤ ਦੇ ਵਿੱਚ ਜਦੋਂ ਬਣਦਾ ਬਣਦਾ ਸੇਵਾਦਾਰ ਉਸ ਸੰਤ ਦੇ ਕੋਲ ਆਇਆ ਤਾਂ ਉਹਦੇ ਜਦੋਂ ਨੰਬਰ ਆਇਆ ਰੋਟੀ ਦਾ, ਬਾਜਰੇ ਦੀ ਆ ਗਈ, ਬਾਜਰੇ ਦੀ ਰੋਟੀ। ਉਹ ਬਾਜਰੇ ਦੀ ਰੋਟੀ ਤੁਸੀਂ ਤਾਜੀ ਤਾਜੀ ਖਾਓ ਤਾਂ ਤਾਂ ਉਹ ਖਾ ਹੋ ਜਾਂਦੀ, ਨਹੀਂ ਤਾਂ ਉਹ ਲੱਕੜ ਬਣ ਜਾਂਦੀ ਹੈ। ਪਰ ਉਹ ਜਦੋਂ ਉਹਨੇ ਬਾਜਰੀ ਦੇਣ ਲੱਗਿਆ, ਕਹਿੰਦੇ ਨਾ ਵੀ ਇਹ ਨਹੀਂ ਲੈਣੀ, ਮੈਨੂੰ ਤਾਂ ਦੂਸਰੀ ਮੱਕੀ ਦੀ ਦੇ ਦੇ ਜਾਂ ਕਣਕ ਦੀ ਦੇ ਦੇ। ਤਾਂ ਉਹ ਸੇਵਾਦਾਰ ਨੂੰ ਪਤਾ ਸੀ, ਉਹ ਕਹਿੰਦਾ ਮਹਾਰਾਜ ਸਾਡੇ ਭੂਰੀ ਵਾਲਿਆਂ ਦਾ ਨਿਯਮ ਹੈ ਵੀ ਇੱਥੇ ਜਿਹਨੂੰ ਜੋ ਨੰਬਰ ਆ ਜਾਣਾ ਹੈ ਉਹੀ ਲੈਣੀ ਪੈਣੀ ਹੈ। ਉਹ ਕਹਿੰਦਾ ਮੈਂ ਨਹੀਂ ਲੈਣੀ, ਫਿਰ ਰਹਿਣ ਦੇ। ਗੁੱਸਾ ਹੋ ਗਿਆ। ਗੁੱਸਾ ਹੋ ਕਰਕੇ ਉਹਨੇ ਰੋਟੀ ਨਹੀਂ ਖਾਧੀ, ਕਿਉਂਕਿ ਰੋਟੀ ਉਹ ਦੇਣ, ਉਹ ਤਾਂ ਮਹਾਰਾਜ ਦੀ ਬਾਣੀ ਤੇ ਖੜਾ, ਉਹਨੇ ਤਾਂ ਕਹਿੰਦਾ ਨਹੀਂ ਜੋ ਨੰਬਰ ਹੈ ਉਹੀ ਦੇਣੀ ਹੈ, ਉਹਨਾਂ ਦਾ ਹੁਕਮ ਹੈ। ਤੇ ਉਹ ਬਿਨਾਂ ਰੋਟੀ ਖਾਏ ਉੱਥੋਂ ਚਲਾ ਗਿਆ। ਲੁਧਿਆਣੇ ਦੇ ਕੋਲ ਇੱਕ ਇਆਲੀ ਪਿੰਡ ਹੈ, ਅੱਜ ਪੰਡਤ ਜੀ ਵੀ ਆਏ ਵੇ ਇਆਲੀ ਤੇ ਹੈ, ਲੁਧਿਆਣੇ ਰਹਿੰਦੇ, ਕੌਰ ਦਾ ਮੁੰਡਾ ਮੈਂ ਦੇਖਿਆ ਇੱਥੇ। ਉਹ ਲੁਧਿਆਣੇ ਦੇ ਵਿੱਚ ਕੁਟੀਆ ਮਹਾਰਾਜ ਜੀ ਨੇ ਬਣਾਈ ਹੋਈ ਸੀ ਤੇ ਉੱਥੇ ਉਹ ਘੁੰਮਦਾ ਘੁੰਮਦਾ ਉੱਥੇ ਚਲਾ ਗਿਆ। ਉਹ ਜਦੋਂ ਜਾ ਰਿਹਾ ਹੈ ਉਹਦੇ ਪੇਟ ਦੇ ਵਿੱਚ ਦਰਦ ਹੋਣ ਲੱਗ ਪਿਆ, ਇੰਨਾ ਦਰਦ ਵੱਧ ਗਿਆ ਜਦ ਕੁਟੀਆ ਪਹੁੰਚਿਆ ਉਹ ਬਹੁਤ ਕੁਰਾ ਰਿਹਾ, ਕੁਰਲਾ ਰਿਹਾ। ਔਰ ਜਿਹੜੇ ਭਗਤ ਸੀ ਸੇਵਾਦਾਰ, ਉਹ ਕਹਿੰਦੇ ਮਹਾਰਾਜ ਕੀ ਗੱਲ? ਕਹਿੰਦੇ ਬਹੁਤ ਦਰਦ ਹੋ ਰਿਹਾ, ਬਹੁਤ ਤਿੱਖਾ ਦਰਦ ਹੋ ਰਿਹਾ। ਕਹਿੰਦੇ ਤੁਹਾਨੂੰ ਦਵਾਈ ਦਈਏ? ਕਹਿੰਦੇ ਤੁਹਾਡੀ ਮਰਜ਼ੀ ਹੈ। ਉਸ ਵੇਲੇ ਤਾਂ ਕੋਈ ਵੈਦ ਹੀ ਦਵਾਈ ਦਿੰਦਾ ਸੀ, ਨੇੜੇ ਤੇੜੇ ਕੋਈ ਵੈਦ ਵੀ ਨਹੀਂ ਸੀ, ਬਹੁਤ ਦੇਰ ਦੀ ਗੱਲ ਹੈ। ਅੰਤੋਗਤਵਾ ਉਹਨੂੰ ਬਹੁਤ ਤਕਲੀਫ ਵੱਧ ਗਈ। ਇੱਕ ਨੇ ਪੁੱਛਿਆ ਮਹਾਰਾਜ ਕਦੋਂ ਤੇ ਤੁਹਾਨੂੰ ਤਕਲੀਫ ਹੈ? ਉਹਨੇ ਕੁਰਲਾਂਦੇ ਨੇ ਕਿਹਾ, ਕਹਿੰਦੇ ਮੈਨੂੰ ਭਗਤੋ ਇੱਥੇ ਇੱਕ ਭੂਰੀ ਵਾਲਿਆਂ ਦਾ ਆਸ਼ਰਮ ਹੈ, ਕੁਟੀਆ ਲੁਧਿਆਣੇ ਬਣੀ, ਉੱਥੇ ਮੈਂ ਗਿਆ ਸੀ ਤੇ ਉੱਥੋਂ ਜਦੋਂ ਮੈਂ ਚੱਲਿਆ ਜਦ ਤੋਂ ਥੋੜਾ ਥੋੜਾ ਦਰਦ ਵਧਣ ਲੱਗ ਪਿਆ, ਵੱਧਦੇ ਵੱਧਦੇ ਹੁਣ ਬਹੁਤ ਵੱਧ ਗਿਆ। ਕਹਿੰਦੇ ਕੋਈ ਉੱਥੇ ਕੀ ਗੱਲ, ਦਰਸ਼ਨ ਨਹੀਂ ਕੀਤੇ ਮਹਾਰਾਜ ਦੇ? ਕਹਿੰਦੇ ਦਰਸ਼ਨ ਤਾਂ ਕੀਤੇ ਨਹੀਂ। ਕਹਿੰਦੇ ਫਿਰ? ਕਹਿੰਦੇ ਮੈਂ ਲੰਗਰ ਦੇ ਵਿੱਚ ਗਿਆ ਸੀ, ਲੰਗਰ 'ਚ ਰੋਟੀ ਮੈਂ ਪਾਣੀ ਸੀ, ਭੁੱਖ ਲੱਗੀ ਸੀ।
ਔਰ ਉੱਥੇ ਸੇਵਾਦਾਰ ਨੇ ਕਿਹਾ, ਸਾਡੇ ਗੁਰੂਆਂ ਦਾ ਨਿਯਮ ਹੈ, ਜਿਹਨੂੰ ਜੋ ਮੱਕੀ ਦੀ ਰੋਟੀ ਆ ਜਾਵੇ, ਕਣਕ ਦੀ ਆ ਜਾਵੇ, ਬਾਜਰੇ ਦੀ ਆ ਜਾਵੇ, ਉਹਨੂੰ ਦੇਣੀ ਹੈ, ਉਹੀ ਦੇਣੀ ਹੈ। ਕਹਿੰਦੇ ਫੇਰ? ਕਹਿੰਦੇ ਮੈਨੂੰ ਬਾਜਰੇ ਦੀ ਆਈ ਔਰ ਮੈਂ ਮਨਾ ਕਰ ਦਿੱਤਾ ਔਰ ਮੈਂ ਉੱਥੋਂ ਉਦਾਂ ਹੀ ਗੁੱਸੇ ਹੋ ਕੇ ਆ ਗਿਆ। ਔਰ ਮਹਾ ਜਿਹੜੇ ਭਗਤ ਸੀ ਮਹਾਰਾਜ ਭੂਰੀ ਵਾਲਿਆਂ ਦੇ, ਉਹ ਸਤਿਗੁਰਾਂ ਨੂੰ ਜਾਣਦੇ ਸੀ ਕਿ ਉਹ ਬੜੇ, ਉਹਨਾਂ ਦੀ ਹਰ ਗੱਲ ਦੇ ਚ ਰਾਜ ਹੁੰਦਾ ਸੀ। ਕਹਿੰਦੇ ਭਾਈ ਗੱਲ ਸੁਣ ਲੈ, ਅਸੀਂ ਜਿੰਨੇ ਮਰਜ਼ੀ ਵੈਦ ਬੁਲਾ ਲਈਏ ਤੈਨੂੰ ਦਵਾਈ ਦੇਣ ਨੂੰ, ਤੈਨੂੰ ਆਰਾਮ ਨਹੀਂ ਆਣਾ। ਉਹਨੇ ਕੁਰਲਾਂਦੇ ਨੇ ਕਿਹਾ, ਫਿਰ ਕਿੱਦਾਂ ਹੋਊ? ਕਹਿੰਦੇ ਉੱਥੇ ਚਲੇ ਜਾ, ਉਸ ਕੁਟੀਆ ਚਲੇ ਜਾ, ਫਿਰ ਤਾਂ ਮਹਾਰਾਜ ਤੈਨੂੰ ਕਿਰਪਾ ਕਰ ਦੇਣਗੇ। ਇਹ ਤੇਰੀ ਤੇਰਾ ਜਿਹੜਾ ਹੈ ਤੂੰ ਇਹ ਕਰਕੇ ਆਇਆ, ਇਹ ਤੂੰ ਗਲਤੀ ਕਰਕੇ ਆਇਆ, ਤੇ ਲੈ ਲੈਣੀ ਸੀ ਜੋ ਆਈ ਰੋਟੀ। ਇਹ ਤੁਸੀਂ ਵੀ ਸਿੱਖਿਆ ਲਓ, ਭੂਰੀ ਵਾਲਿਆਂ ਦੇ ਦਰਬਾਰ 'ਚ ਕਦੇ ਸਵਾਦ ਨਹੀਂ ਲਾਣਾ ਕਿਸੇ ਗੱਲ ਦਾ। ਜੋ ਮਿਲ ਗਿਆ ਉਸ ਨੂੰ ਪ੍ਰਸ਼ਾਦ ਸਮਝ ਕੇ, ਜੇ ਭੁੱਖ ਨਹੀਂ ਤਾਂ ਥੋੜਾ ਲਓ, ਲਓ ਜ਼ਰੂਰ। ਕਈ ਤਾਂ ਬਿਲਕੁਲ ਲੈਂਦੇ ਨਹੀਂ ਹੈ, ਉਹ ਤੋਂ ਵੀ ਨਾਰਾਜ਼ ਹੋ ਜਾਂਦੇ ਵੀ ਦੇਖ ਮੇਰੇ ਪ੍ਰਸ਼ਾਦ ਦਾ ਇਹ ਅਨਾਦਰ ਕਰਦਾ ਹੈ, ਅਪਮਾਨ ਕਰਦਾ ਹੈ। ਥੋੜਾ ਲੈ ਲਓ, ਬਹੁਤ ਥੋੜੇ ਨਾਲ ਕਿਆ ਹੋਣ ਲੱਗਿਆ ਹੈ। ਪਰ ਜਦੋਂ ਉਹਨੇ ਦੇਖਿਆ ਵੀ ਦਰਦ ਵੱਧ ਗਿਆ ਔਰ ਫਿਰ ਉੱਥੋਂ ਦਰਦ ਦਰਦ ਦੇ ਵਿੱਚ ਹੀ ਉਹ ਬੜੀ ਮੁਸ਼ਕਲ ਨਾਲ ਪਹੁੰਚਿਆ ਕੁਟੀਆ। ਉਧਰ ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ ਭਾਈ ਅੱਜ ਲੰਗਰ ਵਰਤ ਗਿਆ? ਅੰਤਰਜਾਮੀ ਸੀ। ਜਦੋਂ ਉਧਰੋਂ ਚਲਾ ਗਿਆ ਸੰਤ, ਉਹਦੇ ਬਾਅਦ ਮਹਾਰਾਜ ਜੀ ਪੁੱਛਦੇ, ਕਹਿੰਦੇ ਲੰਗਰ ਵਰਤਾਤਾ? ਕਹਿੰਦੇ ਹਾਂ। ਤਾਂ ਇੱਕ ਸੇਵਾਦਾਰ ਨੇ ਕਿਹਾ, ਕਹਿੰਦੇ ਬੰਦੀ ਛੋੜ ਸਾਹਿਬ ਜੀਓ, ਇੱਕ ਸੰਤ ਆਏ ਸੀ, ਉਹ ਉਹਨਾਂ ਨੂੰ ਬਾਜਰੇ ਦੀ ਰੋਟੀ ਦਾ ਨੰਬਰ ਆਇਆ, ਮੈਂ ਦੇਣ ਲੱਗਿਆ ਤਾਂ ਉਹਨੇ ਕਿਹਾ ਮੈਂ ਨਹੀਂ ਲੈਣੀ ਬਾਜਰੇ ਦੀ, ਮੈਨੂੰ ਕਣਕ ਦੀ ਦੇ। ਕਹਿੰਦੇ ਫੇਰ? ਕਹਿੰਦੇ ਉਹ ਗੁੱਸੇ ਹੋ ਕੇ ਚਲੇ ਗਿਆ। ਕਹਿੰਦੇ ਕੋਈ ਨਹੀਂ, ਰੱਖ ਦੇ ਰੋਟੀ ਉਹ ਬਾਜਰੇ ਦੀ, ਔਰ ਆਊਗਾ ਪਾ ਲੂਗਾ, ਕੋਈ ਗੱਲ ਨਹੀਂ, ਘਬਰਾ ਨਹੀਂ। ਉਹ ਉਹ ਸੋਚਦਾ ਸੀ ਭਗਤ ਬੜਾ ਡਰ ਗਿਆ ਕਿ ਪਤਾ ਨਹੀਂ ਮੈਨੂੰ ਕਿਆ ਸਰਾਪ ਦੇ ਦੇਣਾ ਸੰਤ ਨੇ, ਤਾਂ ਇਸ ਕਰਕੇ ਕਹਿੰਦੇ ਘਬਰਾਣਾ ਨਹੀਂ, ਆਜੂਗਾ ਆਪੇ। ਔਰ ਉਹੀ ਗੱਲ ਹੋਈ, ਥੋੜੀ ਦੇਰ ਵਿੱਚ ਉਹ ਵਿਚਾਰਾ ਕੁਰਲਾਂਦਾ ਹੋਇਆ ਵਾਪਸ ਆਇਆ ਔਰ ਉਹਨੇ ਆ ਕੇ ਮੱਥਾ ਟੇਕਿਆ ਔਰ ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਚਵਾਰੇ 'ਚ ਹੈ? ਤਾਂ ਮਹਾਰਾਜ ਦੇ ਅੱਗੇ ਪ੍ਰਣਾਮ ਕੀਤਾ ਤੇ ਦਰਦ ਉਸੇ ਤਰ੍ਹਾਂ ਚੱਲ ਰਿਹਾ। ਮਹਾਰਾਜ ਤਾਂ ਜਾਣਦੇ ਸੀ। ਕਹਿੰਦੇ ਭਾਈ ਕਿਆ ਗੱਲ, ਤੈਨੂੰ ਤਕਲੀਫ ਹੈ, ਕੀ ਕੁਰਲਾਂਦਾ ਹੈ? ਕਹਿੰਦੇ ਮਹਾਰਾਜ ਗਲਤੀ ਹੋ ਗਈ, ਮਾਫ ਕਰੋ, ਮੈਂ ਭੋਜਨ ਜਿਹੜਾ ਮੈਨੂੰ ਰੋਟੀ ਆਈ ਸੀ ਬਾਜਰੇ ਦੀ, ਮੈਂ ਮਨਾ ਕਰ ਦਿੱਤੀ ਤੇ ਹੁਣ ਮੇਰੇ ਦਰਦ ਬਹੁਤ ਹੋ ਰਿਹਾ, ਕਿਰਪਾ ਕਰੋ। ਹੁਣ ਸੁਣਿਓ ਧਿਆਨ ਨਾਲ, ਹੈ ਤਾਂ ਮੋਟੀ ਜਿਹੀ ਗੱਲ ਹੈ। ਤਾਂ ਮਹਾਰਾਜ ਜੀ ਨੇ ਕੀ ਸ਼ਬਦ ਕਿਹਾ? ਸਤਿਗੁਰ ਕਹਿਣ ਲੱਗੇ ਭੂਰੀ ਵਾਲੇ, ਕਹਿੰਦੇ ਚੰਗਾ ਫਿਰ ਜੇ ਤਰ ਦਰਦ ਹਟਾਣਾ ਹੈ, ਉਹ ਜਿਹੜੀ ਮਾਂ ਤੇਰੀ ਪਈ ਰੋਟੀ ਉਹੀ ਜਾ ਕੇ ਖਾ ਲੈ, ਖਾ ਮਾਂ ਆਪਣੀ ਮਾਂ ਨੂੰ ਰੋਟੀ ਨੂੰ।
ਕਿਉਂਕਿ ਬਾਣੀ ਦੇ ਵਿੱਚ ਆਇਆ ਹੈ ਕਿ ਰੋਟੀ ਮਾਤਾ, ਰੋਟੀ ਪਿਤਾ, ਰੋਟੀ ਕਾਟੇ ਸਭ ਹੀ ਬਿਥਾ, ਦਾਸ ਗਰੀਬ ਕਹੇ ਦਰਵੇਸ਼ਾ, ਰੋਟੀ ਬਾਂਟੋ ਸਦਾ ਹਮੇਸ਼ਾ। ਰੋਟੀ ਨੂੰ ਮਾਤਾ ਔਰ ਪਿਤਾ ਕਿਹਾ ਮਹਾਰਾਜ ਜੀ ਨੇ। ਗੱਲ ਉਹੀ ਕਹਿ ਦਿੱਤੀ ਬਾਣੀ ਦੇ ਅਨੁਸਾਰ ਕਿ ਜਾ ਆਪਣੀ ਮਾਂ ਨੂੰ ਖਾ ਲੈ ਫਿਰ, ਜਿਹੜੀ ਉੱਥੇ ਤੂੰ ਅਨਾਦਰ ਕਰਕੇ ਗਿਆ ਅੰਨ ਦਾ। ਉਹ ਉੱਠਿਆ, ਜਾ ਕੇ ਉਸਨੇ ਜੋ ਹੀ ਖਾਣਾ ਸ਼ੁਰੂ ਕੀਤਾ, ਜਦੋਂ ਖਾ ਖਾ ਰਿਹਾ ਹੈ, ਖਾਂਦੇ ਖਾਂਦੇ ਹਜੇ ਪੂਰੀ ਰੋਟੀ ਨਹੀਂ ਖਾਧੀ ਕਿ ਉਹਦਾ ਦਰਦ ਜਿਹੜਾ ਛੂ ਮੰਤਰ ਹੋ ਗਿਆ। ਬੋਲੋ ਬੰਦੀ ਛੋੜ
ਕੀ ਜੈ।